ਸੀਐਮ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਜਲੰਧਰ ਅ, ਦੇ ਵਿੱਚ ਜਿਹੜਾ ਹੈ ਉਹ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਪਹਿਲਾਂ ਅੰਮ੍ਰਿਤਸਰ ਤੇ ਹੁਣ ਜਲੰਧਰ ਦੇ ਵਿੱਚ ਰੋਡ ਸ਼ੋਅ ਕੀਤਾ ਜਾ ਰਿਹਾ ਹੈਗਾ। ਹਰਭਜਨ ਸਿੰਘ ਈਟੀਓ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਜੋ ਕੁਝ ਅ, ਇਸ ਵਕਤ ਚੋਣਾਂ ਦੇ ਵਿੱਚ ਦਿਖਦਾ ਹੋਇਆ ਨਜ਼ਰ ਆ ਰਿਹਾ, ਉਹ ਕਾਫੀ ਵੱਡਾ ਹੈਗਾ ਹੈ। ਅੱਛਾ, ਜਿਸ ਤਰੀਕੇ ਦੇ ਨਾਲ ਮਾਹੌਲ ਬਣਿਆ ਹੋਇਆ ਹੈ ਪੂਰੇ ਪੰਜਾਬ ਦਾ ਐਮਸੀ ਚੋਣਾਂ ਦੇ ਵਿੱਚ, ਕਿੰਨੇ ਕੁ ਵੱਡੀ ਬਹੁਮਤ ਨਾਲ ਲੱਗਦਾ ਹੈ ਜਿੱਤ ਪਾਵੇਗੀ ਆਮ ਆਦਮੀ ਪਾਰਟੀ?
ਦੇਖੋ, ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਕਾਰਪੋਰੇਸ਼ਨ ਚੋਣਾਂ ਜਿੱਤ ਰਹੀ ਆ ਔਰ ਜਲੰਧਰ ਦੇ ਵਿੱਚ ਬਹੁਤ ਲੋਕ ਸਪੋਰਟ ਕਰ ਰਹੇ ਨੇ ਔਰ ਲੋਕਾਂ ਨੇ ਮਨ ਬਣਾਇਆ ਹੋਇਆ ਕਿ ਆਮ ਆਦਮੀ ਪਾਰਟੀ ਦਾ ਮੇਅਰ ਜਿਹੜਾ ਆ ਉਹ ਜਲੰਧਰ ਕਾਰਪੋਰੇਸ਼ਨ ਦੇ ਵਿੱਚ ਬਣਾਉਣਾ।
ਬੀਜੇਪੀ ਕਹਿੰਦੀ ਪਈ ਹੈ ਕਿ ਬਈ ਅਸੀਂ ਐਤਕੀ ਬਾਜੀ ਮਾਰਾਂਗੇ, ਕਾਂਗਰਸ ਕਹਿੰਦੀ ਹੈ ਅਸੀਂ ਬਾਜੀ ਮਾਰਾਂਗੇ, ਆਮ ਆਦਮੀ ਪਾਰਟੀ ਕਹਿ ਰਹੀ ਬਈ ਸਾਡੀ ਸਰਕਾਰ ਜਿਹੜੀ ਹੈਗੀ ਹੈ ਉਹ ਕੌਂਸਲਰ ਸਾਡੇ ਹੋਣਗੇ ਤੇ ਮੇਅਰ ਵੀ ਸਾਡਾ ਬਣੇਗਾ। ਕਿ ਟੱਕਰ ਕਿੱਥੇ ਮੰਨਦੇ ਹੋ?
ਦੇਖੋ, ਜੋ ਕੰਮ ਢਾਈ ਤਿੰਨ ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਕੀਤੇ ਨੇ, ਪੰਜਾਬ ਦੀ ਜਨਤਾ ਜਿਹੜੀ ਆ ਉਹ ਕੰਮਾਂ ਦੇ ਨਾਲ ਪੂਰੀ ਤਰ੍ਹਾਂ ਸੈਟੀਸਫਾਈਡ ਆ ਔਰ ਲੋਕ ਸੋਚ ਰਹੇ ਨੇ ਕਿ ਇਹ ਜਿਹੜਾ ਢਾਈ ਤਿੰਨ ਸਾਲ ਦਾ ਸਮਾਂ ਸੀਗਾ, ਇਹ ਬਹੁਤ ਜ਼ਿਆਦਾ ਕੰਮ ਕੀਤੇ ਨੇ। ਛੇ ਸੌ ਯੂਨਿਟ ਤੱਕ ਬਿਜਲੀ ਫ੍ਰੀ ਮਿਲੀ ਆ, ਸਕੂਲ ਆਫ ਐਮੀਨੈਂਸ ਬਣੇ ਨੇ, ਮੁਹੱਲਾ ਕਲੀਨਿਕ ਬਣੇ ਨੇ, ਪੰਜਾਹ ਹਜ਼ਾਰ ਤੋਂ ਵੱਧ ਨੌਕਰੀ ਦਿੱਤੀ ਗਈ ਆ। ਇਹ ਢਾਈ ਤਿੰਨ ਸਾਲ ਦੇ ਅਰਸੇ ਦੇ ਜਿਹੜੇ ਕੰਮ ਨੇ, ਲੋਕ ਇਹਨਾਂ ਕੰਮਾਂ ਦੇ ਉੱਤੇ ਮੋਹਰ ਲਾਉਣਗੇ, ਆਮ ਆਦਮੀ ਪਾਰਟੀ ਨੂੰ ਜਿਤਾਉਣਗੇ ਔਰ ਜਲੰਧਰ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ ਦਾ ਬਣਾਉਣਗੇ।
ਦੀਪਕ ਬਾਲੀ ਹੋਰੀ ਵੀ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਕਿੰਨੇ ਕੁ ਵੱਡੀ ਬਹੁਮਤ ਨਾਲ ਲੱਗਦਾ ਹੈ ਜਿੱਤ ਪਾਵੇਗੀ ਆਮ ਆਦਮੀ ਪਾਰਟੀ?
ਕਲੀਨ ਸਵੀਪ। ਤੁਹਾਨੂੰ ਲੱਭਿਆ ਵੀ ਕਿਸੇ ਹੋਰ ਪਾਰਟੀ ਦਾ ਬੰਦਾ ਨਹੀਂ ਲੱਭਣਾ ਕਾਰਪੋਰੇਸ਼ਨ 'ਚ। ਤੁਸੀਂ ਦੀਵਾ ਲੈ ਕੇ ਲੱਭੋਗੇ ਵੀ ਲੱਭੀਏ ਕਿੱਥੇ, ਤੁਹਾਨੂੰ ਲੱਭਣਾ ਨਹੀਂ ਕੋਈ ਬੰਦਾ।
ਉਹ ਤਾਂ ਕਹਿੰਦੇ ਪਏ ਨੇ ਕਿ ਬਈ ਅਸੀਂ ਜਿੱਤ ਰਹੇ ਹਾਂ, ਆਮ ਆਦਮੀ ਪਾ-
ਰੋਜ਼ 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 ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਤਰਲੇ ਕਰਦੇ ਆ ਵੀ ਸਾਨੂੰ ਨਾ ਲੜਾ ਲਓ, ਨਾ ਲੜਾ ਲਓ। ਬੀਜੇਪੀ ਕਾਂਗਰਸ ਦੇ ਬੰਦੇ ਸਾਡੇ ਮਗਰ ਮਗਰ ਘੁੰਮਦੇ ਆ ਵੀ ਸਾਨੂੰ ਧੱਕੇ ਨਾਲ ਖੜੇ ਕਰ ਰਹੇ ਆ। We are not interested to contest. ਇਹ ਐਸੀਆਂ ਪਾਰਟੀਆਂ ਵੀ ਇਹਨਾਂ ਨੂੰ ਕੈਂਡੀਡੇਟ ਨਹੀਂ ਲੱਭ ਰਹੇ। ਸਾਡੇ ਕੋਲ ਸੱਤ ਸੱਤ ਬੰਦਿਆਂ ਦੀ ਲਾਈਨ ਸੀਗੀ। ਸ਼ਰਮ ਵਾਲੀ ਗੱਲ ਇਹਨਾਂ ਲਈ।
ਅੱਛਾ, ਇੱਕ ਪਾਸੇ ਕਾਂਗਰਸ ਇਲਜ਼ਾਮ ਵੀ ਲਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਤੇ।
ਉਹ ਜਿਹੜਾ ਹਾਰਦਾ ਹੁੰਦਾ ਰੋਂਦਾ ਹੁੰਦਾ। ਇਹ ਹੁਣ ਹਾਰ ਰਹੇ ਆ ਤੇ ਤਾਂ ਰੋ ਰਿਹਾ।
ਇਹ ਹਾਰ ਦਿਖ ਰਹੀ ਹੈ।
ਹਾਰ ਹਾਰ ਦਿਖ ਰਹੀ ਆ, ਵਰਨਾ ਜਿਹੜਾ ਬੰਦਾ ਜਿੱਤਦਾ ਆ ਉਹ ਤੇ ਰੋਡ ਸ਼ੋਅ ਕੱਢ ਰਿਹਾ, ਉਹ ਡੋਰ ਟੂ ਡੋਰ ਕਰ ਰਿਹਾ, ਉਹਨੂੰ ਕਿੱਥੇ ਟਾਈਮ ਹੈ ਕਿ ਪ੍ਰੈਸ ਕਾਨਫਰੰਸ ਕਰੇ ਜਾ ਕੇ ਉਹ।
ਅੱਛਾ, ਲੱਗਦਾ ਹੈ ਕਿ ਜਿੱਤ ਪੱਕੀ ਹੈਗੀ ਆਮ ਆਦਮੀ ਪਾਰਟੀ ਦੀ?
ਸੌ ਪਰਸੈਂਟ ਹੈ, ਲਿਖਾ ਲਓ, ਦਸਤਖਤ ਕਰਾ ਲਓ ਮੇਰੇ ਕੋਲੋਂ।
ਠੀਕ ਹੈ, ਠੀਕ ਹੈ ਜੀ। ਤਾਂ ਬਿਲਕੁਲ ਇਹ ਆਮ ਆਦਮੀ ਪਾਰਟੀ ਅ, ਦੀ ਤਸਵੀਰ ਜ਼ਰੂਰ ਦੇਖੋ, ਜਿੱਥੇ ਵੱਡੇ ਲੀਡਰ ਜਿਹੜੇ ਨੇ ਉਹ ਅੱਜ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਅ, ਦੀ ਰੈਲੀ ਦੇ ਵਿੱਚ ਪਹੁੰਚੇ ਹੋਏ ਨੇ। ਸੀਐਮ ਭਗਵੰਤ ਸਿੰਘ ਮਾਨ ਹੋਰੀ ਖੁਦ ਕੁਝ ਹੀ ਸਮੇਂ ਦੇ ਵਿੱਚ ਆਣਗੇ ਅਤੇ ਕੰਪਨੀ ਬਾਗ ਚੌਂਕ ਤੋਂ ਲੈ ਕੇ ਜਿਹੜਾ ਹੈਗਾ ਹੈ ਉਹ ਜੋਤੀ ਚੌਂਕ ਤੱਕ ਵੱਡੀ ਰੈਲੀ ਨੂੰ ਜਿਹੜਾ ਹੈ ਉਹ ਸੰਬੋਧਿਤ ਕਰਨਗੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਹੈਗਾ ਹੈ ਪ੍ਰੋਪਰ ਤਰੀਕੇ ਦੇ ਨਾਲ ਤਿਆਰੀਆਂ ਤੁਸੀਂ ਜ਼ਰੂਰ ਦੇਖੋ। ਸਾਰੇ ਕਾਉਂਸਲਰ ਜਿੰਨੇ ਹੈਗੇ ਨੇ, ਉਹ ਸਾਰੇ ਹੀ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ ਤੇ ਪ੍ਰੋਪਰ ਤਰੀਕੇ ਦੇ ਨਾਲ ਤਿਆਰੀਆਂ ਜਿਹੜੀਆਂ ਨੇ ਉਹ ਤੁਹਾਨੂੰ ਸਵੇਰ ਤੋਂ ਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕੌਣ ਕੌਣ ਪਹੁੰਚ ਰਿਹਾ, ਕੌਣ ਕੌਣ ਨਹੀਂ ਪਹੁੰਚ ਰਿਹਾ। ਤਾਂ ਇਹ ਵੀ ਤੁਸੀਂ ਢੋਲ ਢੋਲ ਵੀ ਜ਼ਰੂਰ ਦੇਖੋ, ਜਿੱਥੇ ਢੋਲ ਵੱਜਦੇ ਹੋਏ ਨਜ਼ਰ ਆ ਰਹੇ ਨੇ। ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਇੱਕ ਪਾਸੇ ਕਾਂਗਰਸ, ਬੀਜੇਪੀ ਇਹ ਜ਼ੋਰ ਲਾ ਰਹੀ ਹੈ ਕਿ ਵੀ ਅਸੀਂ ਜਿੱਤਾਂਗੇ, ਅਸੀਂ ਸਰਕਾਰ ਦੇ ਨੂੰ ਹਰਾ ਕੇ ਜਿਹੜਾ ਹੈਗਾ ਉਹ ਮਿਊਨਿਸਪਲ ਕਾਰਪੋਰੇਸ਼ਨ ਦੀ ਚੋਣਾਂ ਜਿੱਤਾਂਗੇ ਤੇ ਮੇਅਰ ਬਣਾਵਾਂਗੇ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੇ ਸਾਫ਼ ਕਿਹਾ ਕਿ ਵੀ ਇਸ ਵਾਰ ਸਰਕਾਰ ਸਾਡੀ ਤੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਜਿੱਤ ਕੇ ਮੇਅਰ ਵੀ ਸਾਡਾ। ਕੈਮਰਾ ਸਰਪੰਚ ਦੇ ਨਾਲ ਰਾਜ ਗੁਪਤਾ, babushahi times, Jalandhar.